ਹਾਂਜੀ ਮੈਡਮ ਕੀ ਨਾਮ ਹੈ ਮੈਂ ਮਨਜੀਤ ਕੁਮਾਰੀ ਸੀ ਦੀ ਕਮਾਚੀ ਬੜਾ ਮੈਡਮ ਅਜੇ ਪੋਸ਼ਣ ਮਾਂ ਸਮਾਰਤੀ ਸਰੋਧ ਵਿਸਥਾਰ ਕਰਾਇਆ ਗਿਆ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ ਇਹ ਮਹੀਨੇ ਤੋਂ 14 ਦਿਨਾਂ ਸੀ ਸਾਰ ਤੇ ਇਹ ਸਾਰੇ ਪੰਜਾਹ ਦਿਨ ਚੱਲੇ ਹੈ ਹੁਣ ਅਜੇ ਦਾ ਸਮਾਪਤੀ ਸਮਾਰੋਹ ਦਾ ਵਿਸਥਾਰ ਕਰਾਇਆ ਗਿਆ ਤੇ ਇੱਥੇ ਲੇਡੀਜ਼ ਨੂੰ ਦੱਸਿਆ ਗਿਆ ਇਸ ਤਰ੍ਹਾਂ ਜਿਹੜਾ ਹੈ ਕਿਹੜਾ ਪੋਸ਼ਣ ਬੱਚਿਆਂ ਨੂੰ ਦੇਣਾ ਚਾਹੀਦਾ ਹੈ ਕਿ ਭਾਗ ਦੇ ਵਿੱਚ ਵਰਨਨ ਸੀ ਤੋਂ ਲੈ ਕੇ ਜਿਵੇਂ ਬੱਚਾ بڑا ਹੁੰਦਾ ਹੈ ਕਦੋਂ ਉਹਨਾਂ ਨੂੰ ਖਰੀਦ ਦੇਣੀ ਹੈ ਕੀ ਖਵਾਣਾ ਬੱਚੇ ਨੂੰ ਤੇ ਡਾਕਰੀ ਸਿਹਤ ਜਿਹੜੀ ਹੈਗੀ ਸੇਵ ਨਹੀਂ ਪਾਉਦੇ ਦੇ ਕਦੋਂ ਜਾਣਾ ਤੇ ਕਿਸ ਤਰ੍ਹਾਂ ਉਹਦੇ ਬਾਰੇ ਸਾਰਾ ਕੁਝ ਦੱਸਿਆ ਗਿਆ ਤੇ ਆਪਣੀਆਂ ਲੈਣ ਹੋਈਆਂ ਸਕੀਮਾਂ ਨੇ ਜਿਵੇਂ ਪੀਐਮਐਂਬੀਵਾਈ ਸਕੀਮ ਹੈ ਤੇ ਪੈਨਸ਼ਨ ਸਕੀਮ ਹੈ ਤੇ ਬੇਟੀ ਬਚਾਓ ਬੇਟੀ ਪੜਾਓ ਸਕੀਮ ਹੈ ਤੇ ਉਹਦੇ ਬਾਰੇ ਸਾਰਾ ਕੁਝ ਦੱਸੇ ਕਿ ਮੈਂ ਮੈਡਮ ਜਿਹੜਾ ਗਰਭਵਤੀ ਔਰਤਾਂ ਨੂੰ ਲੈ ਕੇ ਜਿਹੜੀਆਂ ਸਕੀਮਾਂ ਚੱਲ ਰਹੀਆਂ ਉਹਦੇ ਬਾਰੇ ਥੋੜਾ ਦੱਸੋਗੇ ਹਾਂਜੀ ਪੀਐਮਐਮ ਦੀ ਵਾਈ ਸਕੀਮ ਹੈ ਜੇ ਪਹਿਲਾ ਬੱਚਾ ਹੁੰਦਾ ਹੈ ਤਾਂ ਰਜਿਸਟ੍ਰੇਸ਼ਨ ਕਰਾਣੀ ਹੁੰਦੀ ਹੈ ਆਂਗਨਵਾੜੀ ਵਰਕਰ ਦੇ ਕੋਲ ਸੈਂਟਰ ਦੇ ਵਿੱਚ ਤੇ ਉਸ ਤੋਂ ਬਾਅਦ ਫਿਰ ਰਜਿਸਟ੍ਰੇਸ਼ਨ ਤੋਂ ਬਾਅਦ 1000 ਰੁਪਏ ਆਉਂਦਾ ਹੈ ਨਾ ਦੇ ਅਕਾਊਂਟਾਂ 'ਚ ਆਉਂਦਾ ਹੈ ਤੇ ਫਿਰ ਆਪਣਾ ਜਦੋਂ ਟੀਕੇ ਵਗੈਰਾ ਲੱਗਦੇ ਨੇ ਪ੍ਰੈਗਨੈਂਟ ਔਰਤ ਦੇ ਉਸ ਤੋਂ ਬਾਅਦ ਫਿਰ 2000 ਰੁਪਏ ਬੱਚੇ ਨੂੰ ਜਦੋਂ ਟੀਕਾ ਲੱਗਦਾ ਹੈ ਫਿਰ 2000 ਰੁਪਏ ਉਹਨਾਂ ਦੇ ਅਕਾਊਂਟਾਂ 'ਚ ਆਉਂਦਾ ਹੈ ਬੇਬੀਜ਼ ਦੇ ਤੇ ਇਸੇ ਤਰ੍ਹਾਂ ਜਿਹੜਾ ਹੈ ਦੂਜਾ ਬੱਚਾ ਲੜਕੀ ਹੁੰਦੀ ਹੈ ਤਾਂ ਇਹੀ ਲੜਕੀ ਵਾਸਤੇ ਵੀ ਦੂਸਰੀ ਲੜਕੀ ਜਿਹੜੀ ਹੈ ਤਾਂ ਇਹੀ ਇਹੀ ਪੈਸਾ ਦੁਆਰਾ ਆਉਣਾ ਹੋ ਜਾਂਦਾ ਪੀਐਮ ਮਾਂ ਦੀ ਸਕੀਮ ਕਹਿੰਦੇ ਪ੍ਰਧਾਨ ਮੰਤਰੀ ਮਾਤਰ 15 ਜੀ ਜਨਾ ਤੇ ਇਸ ਤਰ੍ਹਾਂ ਇਹ ਮੈਡਮ ਪੋਸ਼ਣ ਮਾਇਆ ਗ੍ਰਿਫਟ ਜਿਹੜੇ ਬੱਚਿਆਂ ਨੂੰ ਪੋਸ਼ਣ ਦੇ ਵਿੱਚ ਕੀ ਕੀ ਦਿੱਤਾ ਜਾਂਦਾ ਹੈ ਜਿਹੜਾ ਬੱਚਿਆਂ ਨੂੰ ਡੇਲੀ ਰੁਟੀਨ ਚ ਜਾਂ ਮਹੀਨੇ ਬਾਅਦ ਬੱਚਿਆਂ ਦੇ ਘਰੇ ਕੀ ਕੀ ਪਹੁੰਚਾਇਆ ਜਾਂਦਾ ਹੈ ਹਾਂਜੀ ਇਹ ਹੈਗਾ ਜੀ ਆਪਣਾ ਸਰਕਾਰ ਵੱਲੋਂ ਆਉਂਦਾ ਹੈ ਪੰਜਾਬ ਸਰਕਾਰ ਵੱਲੋਂ ਸਾਡੇ ਕੋਲ ਮਿੱਠਾ ਦਲੀਆ ਆਉਂਦਾ ਜੀ ਇਹ ਰੋਸਟਡ ਹੁੰਦਾ ਉਹਦੇ ਚ ਚੀਨੀ ਵੀ ਮਿਲੀ ਹੁੰਦੀ ਹੈ ਤੇ ਬਹੁਤ ਘੱਟ ਟਾਈਮ ਚ ਪੱਕ ਜਾਂਦਾ ਹੈ ਰੋਸਟਡ ਹੁੰਦਾ ਹੈ ਤੇ ਇਸ ਤੋਂ ਬਿਨਾ ਨਮਕੀਨ ਦਲੀਆ ਉਹਦੇ ਚ ਵੀ ਮਤਲਬ ਮਸਾਲਾ ਵਗੈਰਾ ਨਮਕ ਹਲਦੀ ਵਗੈਰਾ ਬੱਚਿਆਂ ਦੇ ਜਿਸ ਤਰ੍ਹਾਂ ਜਿੰਨਾ ਕੋ ਖਾ ਸਕਦੇ ਨੇ ਉਸ ਹਿਸਾਬ ਨਾਲ ਸਾਰਾ ਪਾਇਆ ਹੁੰਦਾ ਹੈ ਵਿੱਚ ਤੇ ਨਮਕੀਨ ਦਲੀਆ ਤੇ ਨਮਕੀਨ ਖਿਚੜੀ ਤੇ ਇਸ ਤੋਂ ਇਲਾਵਾ ਇੱਕ ਮੁਰਮਰੇ ਆਉਂਦੇ ਨੇ ਜਿਵੇਂ ਬੱਚੇ ਗੁਰਕਰੇ ਆਉਂਦੇ ਸਿਮਿਲਰ ਟੇਸਟ ਹੁੰਦਾ ਉਹਦਾ ਤੇ ਉਹ ਵੀ ਕੁਝ ਮੁਰਮਰਿਆਂ ਦੇ ਉਹਨਾਂ ਮੁਰਮਰੇ ਕਿਹ ਰਹਿੰਦਾ ਇਹ ਵੀ ਪੰਜਾਬ ਸਰਕਾਰ ਨੇ ਚਾਰ ਚੀਜ਼ਾਂ ਆਪੀ ਨੌਜਵਾਨ ਪੀੜੀ ਤੇ ਬੱਚਾ ਦੇ ਮਾਤਾ ਪਿਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ ਹਾਂਜੀ ਨੌਜਵਾਨ ਪੀੜੀ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਹੀ ਮੈਸੇਜ ਦੇ ਰਹੇ ਹਾਂ ਦੇਣਾ ਚਾਹੁੰਦੇ ਆ ਵੀ ਅੱਛਾ ਖਾਣਾ ਦਿਓ ਬੱਚਿਆਂ ਨੂੰ ਘਰ ਦਾ ਖਾਣਾ ਦਿਓ ਜਿਹੜੇ ਜੰਤਖੁੰਡਾਂ ਉਹ ਬੰਦ ਕੀਤੇ ਸਾਂ फास्ट पूर्वक बंद ਕੀਤਾ ਜਾਵੇ ਘਰ ਚ ਜੋ ਮਾਂ ਸਫਾਈ ਦੇ ਨਾਲ ਜੋ ਬਣਾਦੀ ਹੈ ਉਹ ਬੱਚਿਆਂ ਨੂੰ ਦਿੱਤਾ ਜਾਵੇ ਛੋਟੇ ਬੱਚਿਆਂ ਤੋਂ ਲੈ ਕੇ ਜਵਾਨ ਬੱਚੇ ਨੇ ਉਹਨਾਂ ਤੱਕ ਨੂੰ ਸਾਫ ਸੁਥਰਾ ਭੋਜਨ ਘਰ ਦਾ ਭੋਜਨ ਦਿੱਤਾ ਜਾਵੇ ਇਹਨਾਂ ਨੂੰ ਤੇ ਪੋਸ ਗ੍ਰੈਜੂਏਸ਼ਨ ਤੇ ਯਾ ਗ੍ਰੈਜੂਏਸ਼ਨ ਗ੍ਰੈਜੂਏਟ ਹੋਏ ਬੱਚਾ ਆਪਕਾ ਟੋਟ ਤੇ ਜਿਹੜਾ ਵਿਆਹ ਦੀ ਉਮਰ ਹੈ ਤੇ ਉਹ ਜਿੰਨਾ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਤੇ ਉਸ ਤੋਂ ਬਾਅਦ ਹੀ ਉਹਨਾਂ ਦਾ ਵਿਆਹ ਕਰਾਉਣਾ ਚਾਹੀਦਾ ਮਾਪਿਆਂ ਨੂੰ ਕਰਨਾ ਚਾਹੀਦਾ ਹਾਂਜੀ ਮੈਨੂੰ ਕੀ ਨਾਮ ਹੈ ਮੈਡਮ ਪੋਸ਼ਨ ਮਾਹ ਸਮਾਪਤੀ ਸਮੋਹ ਦਿਵਸ ਤੇ ਪਹੁੰਚੇ ਅੱਜ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਤਾਂ ਅਸੀਂ ਪੋਸ਼ਨ ਮਾਹ ਦੀ ਵਸਤੇ ਪਹੁੰਚੇ ਹੋਏ ਆ ਅੱਜ ਸਭੀ ਵਰਕਰ ਇਕੱਠੇ ਹੋਰ ਨੀਲੋ ਇਹ ਹਰ ਪ੍ਰੋਗਰਾਮ ਨੂੰ ਵੱਧ ਚੱਕੇ ਮਿਸਾਲ ਲੈਂਦੀ ਆ ਨਾ ਵੀ ਸਾਰੇ ਪ੍ਰੋਗਰਾਮ ਇਹਨਾਂ ਦੇ ਸੈਂਟਰ 'ਚ ਵੱਧ ਵੱਧ ਹੁੰਦੇ ਨੇ ਇਹਦੇ ਵਿੱਚ ਅਸੀਂ ਜਿਹੜਾ ਪੋਸ਼ਨ ਮਾਹ ਦੀ ਸਮਾਪਤੀ ਕੀਤੀ ਹੈਗੀ ਦੱਸਣਾ ਅਸੀਂ ਬੱਚਿਆਂ ਨੂੰ ਵੀ ਹਰੀਆਂ ਸਬਜ਼ੀਆਂ ਜਾਂ ਦਾਲਾਂ ਜਾਂ ਬੱਚਿਆਂ ਨੂੰ ਜਿਹੜਾ ਬਾਹਰ ਦੀ ਖਰਾਕ ਨਾ ਦਿਓ ਹਰੀਆਂ ਸਬਜ਼ੀਆਂ ਵਗੈਰਾ ਵਾਧੂ ਖਾਓ ਘਰ ਦਾ ਖਾਣਾ ਖਾਓ ਵੱਧ ਕੀ ਜਾਣੀ ਚੀਜ਼ਾਂ ਤੋਂ ਦਰੂਰ ਹੋ ਆਪਣਾ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ ਇਹ ਹੀ ਦਿੰਨੇ ਆ ਵੀ ਆਪਣਾ ਤੁਸੀਂ ਵੱਧ ਚੜ ਕੇ ਪੜ੍ਹੋ ਲਿਖੋ ਜਿਆਦਾ ਪੜਾਈ ਕਰੋ ਹੋਰ ਕੋਈ ਨਸ਼ਿਆਂ ਤੋਂ ਦੂਰ ਰਹੇ ਬੱਚੇ ਚੰਗੀਆਂ ਆਤਮ ਮੋਬਚਨ ਜਿੰਮ ਹੋ ਗਿਆ ਜਾਓ ਆਪਣਾ ਡਾਈਟ ਠੀਕ ਰੱਖੋ ਨਾ ਨਸ਼ਿਆਂ ਤੋਂ ਦੂਰ ਰਹੇ ਬੱਚੇ ਹਾਂਜੀ ਮੈਡਮ ਕੀ ਨਾਮ ਹੈ ਮੈਂ ਕਰਵਾਸਪੋਰਨੀ ਲੋ ਅਨੁਗੋੜੀ ਵਰਕਰ ਮਾਚੀਵੜ ਸਾਹਿਬ ਮੈਡਮ ਜਿਹੜਾ ਪੋਸ਼ਣ ਮਾਂ ਸਮਾਪਤੀ ਸਮਰੋਹ ਦਿਵਸ ਕਰਾਇਆ ਜਾਇਆ ਕਿੱਥੇ ਕਰਾਇਆ ਜਾ ਰਿਹਾ ਤੇ ਕਿਉਂ ਕਰਾਇਆ ਜਾ ਰਿਹਾ ਇਹ ਜਿਹੜਾ ਸਾਡਾ ਪੋਸ਼ਣਵਾ ਵਿਵਸਾ ਪੂਰਾ ਇਹਨੂੰ 1 ਮਹੀਨਾ ਹੋ ਗਿਆ ਚੱਲਿਆ ਨੂੰ ਇਹ ਅੰਨਵੜੀ ਸੈਂਟਰ ਨੰਬਰ 122 ਮਾਛੀਵਾੜਾ ਸਾਹਿਬ ਦੇ ਵਿੱਚ ਇਹਦੀ ਜਿਹੜੀ ਸਮਾਪਤੀ ਸਮਾਰੋਹ ਕਰਵਾਇਆ ਜਾ ਰਿਹਾ ਇਹ 16 17 ਸਤੰਬਰ ਤੋਂ ਸ਼ੁਰੂ ਹੋਇਆ ਸੀ ਪੂਰਾ 1 ਮਹੀਨਾ ਸਾਡੀਆਂ ਐਕਟੀਵਿਟੀਆਂ ਚੱਲਦੀਆਂ ਰਹੀਆਂ ਨੇ ਅਲੱਗ-ਅਲੱਗ ਵਿਸ਼ਿਆਂ ਤੇ ਜਿਵੇਂ ਪੋਸ਼ਣ ਹਾਰ ਬਾਰੇ ਦੱਸਣਾ ਪੌਸ਼ਟਿਕ ਹਾਰ ਬਾਰੇ ਦੱਸਣਾ ਟਰੈਗੂ ਬਗੀਚੀਆਂ ਬਾਰੇ ਦੱਸਣਾ ਆਖੀ ਬਣੇ ਖਟਾਉਣਿਆਂ ਬਾਰੇ ਦੱਸਣਾ ਬੱਚਿਆਂ ਦੇ ਮਹਿੰਦੀ ਮੁਕਾਬਲੇ ਕੁਸ਼ੋਰੀਆਂ ਲਈ ਗਰਭਤੀ ਔਰਤਾਂ ਦੁੱਧ ਪਲਾਉ ਮਾਵਾਂ ਓਪਰੀ ਖਰਾ ਕੇ ਅਲੱਗ-ਅਲੱਗ ਸਾਡੇ ਹਰੇਕ ਦੇ ਸਾਡੇ ਵਿਸ਼ੇ ਹੁੰਦੇ ਸੀ ਜਿਹੜਾ ਅੱਜ ਇਹਦਾ ਪੋਸ਼ਣ ਮਾਹ ਦਿਵਸ ਦਾ ਇਹ ਅੱਜ ਸਮਾਪਤੀ ਜਿਹੜਾ ਸਮਾਰੋਹ ਹੋ ਰਿਹਾ ਹੈ ਕਿੰਨੇ ਦਿਨਾਂ ਤੋਂ ਇਹ ਪੋਸ਼ਣ ਮਾਹ ਦਿਵਸ ਲੱਗਾ ਸੀ ਤੇ ਕਦੋਂ ਅੱਜ ਸਮਾਪਤੀ ਹੋ ਰਹੀ ਅੱਜ ਕਿ ਕਿ ਮਾਪਿਆਂ ਨੂੰ ਬੁਲਾਇਆ ਗਿਆ ਹੈ ਹਾਂਜੀ ਇਹ ਆਪ ਸਾਡਾ ਸਾਰਾ ਸਤੰਬਰ ਤੋਂ ਚੱਲਿਆ ਸੀ ਅੱਜ 16 ਅਕਤੂਬਰ ਹੋ ਗਿਆ ਜੀ ਪੂਰਾ 1 ਮਹੀਨਾ ਚੱਲਿਆ ਜੀ ਕੋਈ ਵੀ ਛੁੱਟੀ ਨਹੀਂ ਸੀ ਹੁੰਦੀ ਜਿਵੇਂ ਘਰਾਂ ਦੇ ਵਿੱਚ ਜਾ ਕੇ ਅਸੀਂ ਹੋਮ ਬੇਜਟ ਤੇ ਸਾਡੇ ਡੋਰ ਟੂ ਡੋਰ ਵੀ ਅਸੀਂ ਇਹਨੂੰ ਜਿਹੜਾ ਲੋਕਾਂ ਨੂੰ ਇਹਨੂੰ ਪੋਸ਼ਣ ਮਾਹ ਬਾਰੇ ਘਰਾਂ ਨੂੰ ਅਸੀਂ ਜਿੰਦਿਆਂ ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹੇ ਆ ਤੇ ਅੱਜ ਸੈਂਟਰ ਦੇ ਵਿੱਚ ਜਿਹੜਾ ਇਹ ਰਾਜ ਸਮਾਪਤੀ ਸਮਾਰੋਹ ਪੂਰਾ 1 ਮਹੀਨਾ ਚੱਲਿਆ ਜਿਸ ਤਰ੍ਹਾਂ ਤੁਸੀਂ ਇੱਥੇ ਸਬਜ਼ੀਆਂ ਰੱਖੀਆਂ ਦਾਲਾਂ ਰੱਖੀਆਂ ਇਹਦਾ ਕੀ ਕਿਸ ਲਈ ਰੱਖੀਆਂ ਗਈਆਂ ਕਿ ਇਹ ਕਿਹੜੇ ਪੋਸ਼ਟਿਕ ਤੱਤਾਂ ਕਰਕੇ ਰੱਖੀਆਂ ਇਹ ਸਬਜ਼ੀਆਂ ਜਿਵੇਂ ਅਸੀਂ ਮੋٹے ਅਨਾਜ ਨੇ ਥੋੜੇ ਪਿੱਛੇ ਅਸੀਂ ਜਿਵੇਂ ਰੋਲੀ ਬਣਾਈ ਆ ਜਿਹੜੇ ਮੋٹے ਅਨਾਜ ਨੇ ਲੋਕੀ ਇਹਨਾਂ ਨੂੰ ਖਾਣਾ ਬਹੁਤ ਪਸੰਦ ਨਹੀਂ ਕਰਦੇ ਜਿਵੇਂ ਅੱਗੇ ਬਾਲਦੇ ਦੀ ਰੋਟੀ ਬਣਦੀ ਸੀ ਹਨਾ ਤੇ ਇਹ ਚੀਜ਼ਾਂ ਖਾਧੀਆਂ ਜਾਂਦੀਆਂ ਸੀ ਹੁਣ ਜਿਵੇਂ ਮੋٹے ਅਨਾਜ ਦੀ ਜਿਹੜੀ ਵਰਤੋਂ ਲੋਕ ਘਟ ਕਰ ਰਹੇ ਨੇ ਬਾਹਰ ਦੇ ਖਾਣਿਆਂ ਨੂੰ ਲੋਕ ਜ਼ਿਆਦਾ ਪੈਲ ਦੇ ਰਹੇ ਨੇ ਇਹਦੇ ਕਰਕੇ ਜਿਹੜਾ ਅਸੀਂ ਘਰ ਦਾ ਖਾਣਾ ਘਰ ਦੇ ਵਿੱਚ ਬਣਿਆ ਖਾਣਾ ਖਾਓ ਜਿਹੜੇ ਬਾਹਰਲੇ ਖਾਣੇ ਬਿਲਕੁਲ ਵੀ ਖਤਰਨਾਕ ਨੇ ਅਸੀਂ ਇਹ ਬੱਚਿਆਂ ਦੀਆਂ ਮਾਵਾਂ ਨੂੰ ਵੀ ਕਹਿੰਦੇ ਆ ਵੀ ਆਪਣੇ ਜਿਹੜੇ ਬੱਚਿਆਂ ਨੂੰ ਟਿਫਨ ਦੇ ਵਿੱਚ ਰੋਟੀ ਪਾ ਕੇ ਭੇਜਿਆ ਕਰੋ ਨਾ ਕਿ ਤੁਸੀਂ ਆਂਗਣਵਾੜੇ ਦੇ ਸੈਂਟਰ ਦੇ ਵਿੱਚ ਛੱਡਣਾ ਹੈ ਦੁਕਾਨ ਤੋਂ ਤੁਸੀਂ 20 ਰੁਪਏ ਦਾ ਪੈਕ ਲੈ ਕੇ ਬੱਚੇ ਨੂੰ ਦੇ ਦਿੰਨੇ ਆ ਉਹ ਬੱਚਿਆਂ ਲਈ ਬਹੁਤ ਹੀ ਖਤਰਨਾਕ ਆ ਉਹ ਬੱਚਿਆਂ ਲਈ ਹਾਨੀਕਾਰਕ ਆ ਉਹਦੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ ਦੇਸ਼ ਕਰਕੇ ਜਿਹੜਾ ਅਸੀਂ ਅੱਜ ਦੇ ਅਸੀਂ ਲਾਇਆ ਵੀ ਹੈ ਹਰੀਆਂ ਸਬਜ਼ੀਆਂ ਖਾਓ ਪੋਸ਼ਟਿਕ ਹਾਰ ਖਾਓ ਮੋٹے ਅਨਾਜ ਖਾਓ ਇਹਦੇ ਜਿਵੇਂ ਆ ਕੜੀ ਪੱਤਾ ਆ ਮੁਰਮਰੇ ਹੋਗੇ ਜੋ ਵੀ ਅਸੀਂ ਅੰਗਨਵਾੜੀ ਸੈਂਟਰ ਤੋਂ ਇਹ ਆਪਣਾ ਰਸਣ ਵਗੈਰਾ ਦਿੰਨੇ ਆ ਅਸੀਂ ਇਹ ਸਾਰੇ ਰਸਣ ਦਿੰਨੇ ਵਾਸਤੇ ਆ ਜਿਸ ਤਰ੍ਹਾਂ ਮੈਂ ਦੇਖਿਆ ਇਹ ਇੱਥੇ ਹੱਥ ਦੇ ਬਣਾਏ ਕਿ ਰੋੜੇ ਰੱਖੇ ਗਏ ਨੇ ਵੀ ਕਿਸ ਤਰ੍ਹਾਂ ਇਹ ਬਣਾਏ ਗਏ ਬੱਚਿਆਂ ਵੱਲੋਂ ਬਣਾਏ ਗਏ ਕਿ ਮੈਂ ਥੋੜੇ ਵੱਲੋਂ ਬਣਾ ਕੇ ਰੱਖੇ ਗਏ ਨੇ ਇਹ ਵੀ ਬਣੇ ਖਡਾਉਣੇ ਬਣਾਏ ਨੇ ਸਾਡੀ ਇਹਨਾਂ ਦੀ ਜਦ ਅਸੀਂ ਅੰਮ੍ਰੋੜੀ ਦੇ ਵਿੱਚ ਨਵੇਂ-ਨਵੇਂ ਆਏ ਸੀ ਸਾਡੀ ਕਲੇਨ ਕੋ ਕੋਈ ਸੀ ਬੀਜੇ ਵਿੱਚ ਅਸੀਂ ਕਰੇ ਲੂ ਜਿਹੜੀਆਂ ਬੇਸਟ ਮਟੀਰੀਅਲ ਹੁੰਦਾ ਸਾਡੇ ਘਰ ਦਾ ਵੀ ਅਸੀਂ ਚੀਜ਼ਾਂ ਨੂੰ ਯੂਜ਼ ਨਹੀਂ ਕਰਦੇ ਉਹਦੇ ਤੋਂ ਬਹੁਤ ਕੁਝ ਬਣ ਸਕਦਾ ਜਿਵੇਂ ਅਸੀਂ ਬੱਚਿਆਂ ਦੇ ਖਡਾਉਣੇ ਹੋ ਗਏ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਜਿਵੇਂ ਬੱਚਿਆਂ ਟੈਡੀ ਹੋਵੇ ਬਾਲ ਹੋਗੀ ਤੇ ਇੱਕ ਟੱਕੜੀ ਬਣੇ ਜਿਵੇਂ ਕਿ ਪਲਾਸਟਿਕ ਦੀ ਡੱਬੀ ਹੁੰਦੀ ਹੈ ਉਸ ਤੋਂ ਟੱਕੜੀ ਬਣ ਸਕਦੀ ਆ ਡਫਲੀ ਹੋਗੀ ਉਹ ਆਪਣੇ ਆਟਾ ਸਾਲਣ ਵਾਲੇ ਜੇ ਟੁੱਟ ਜਾਂਦੀ ਆ ਤੇ ਉਹਦੇ ਉਸੀਂ ਉਹ ਤੋਂ ਡਫਲੀ ਬਣਾ ਸਕਦੇ ਆ ਇਸੇ ਰਸਤਾ ਬਣਿਆ ਚੁੰਨੀਆਂ ਤੋਂ ਹੋਰ ਗੁੰਦ ਕੇ ਜਿਹੜਾ ਬੱਚਿਆਂ ਨੂੰ ਅਸੀਂ ਰਸਤਾ ਟੱਪਣ ਦੇ ਲਈ ਬਣਾਉਨੇ ਆ ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਅਸੀਂ ਬੱਚਿਆਂ ਨੂੰ ਐਕਟੀਵਿਟੀ ਕਰਵਾਉਨੇ ਆ ਤੇ ਸੱਥੀ ਬਣਿਆ ਚੀਜ਼ਾਂ ਨੇ ਜਿਵੇਂ ਤੋਤਾ ਹੋ ਗਿਆ ਉਹ ਨਦੇ ਨਾਲ ਸਾਂਝੇ ਦੇ ਨਾਲ ਬਣਾਇਆ ਜਾਂਦਾ ਪਰ ਅੱਜ ਕੱਲ੍ਹ ਤੇ ਮਾਵਾਂ ਦੇ ਕੋਲ ਟਾਈਮ ਨਹੀਂ ਹੈਗਾ ਅਸੀਂ ਆਪਣੇ ਵੇਸਟ ਮਟੀਰੀਅਲ ਤੋਂ ਘਰ ਦੇ ਵਿੱਚ ਅਸੀਂ ਬਹੁਤ ਸੋਹਣੀਆਂ ਚੀਜ਼ਾਂ ਬਣਾ ਸਕਦੇ ਨੌਜਵਾਨ ਪੀੜੀ ਤੇ ਬੱਚਿਆਂ ਦੇ ਮਾਤਾ-ਪਿਤਾ ਨੂੰ ਕੀ ਮੈਸੇਜ ਦੇਣਾ ਚਾਹੀਦਾ ਅਸੀਂ ਅੱਜਕੱਲ ਦੀ ਨੌਜਵਾਨ ਪੀੜ੍ਹੀ ਨੂੰ ਹੀ ਮਾਤਾ ਪਿਤਾ ਨੂੰ ਤੋਂ ਪਹਿਲਾਂ ਖਾਸ ਕਰਕੇ ਪੈਸੇ ਲਾਉਨੇ ਆ ਕਿਉਂਕਿ ਜਿਹੜੇ ਵੀ ਸਾਡੇ ਆਲੇ-ਵਲੇ ਦੇ ਵਿੱਚ ਬੱਚੇ ਹੁੰਦੇ ਨੇ ਉਹਨਾਂ ਨੂੰ ਬਾਹਰ ਦਾ ਖਾਣਾ ਬਿਲਕੁਲ ਬੰਦ ਕਰੋ ਜਿਹੜੇ ਦੁਕਾਨਾਂ ਤੋਂ ਆਪਣੇ ਮੁਰ ਕਰਕਰੇ ਵਗੈਰਾ ਹੁੰਦੇ ਨੇ ਐਗੀਆਂ ਦੀ ਚੀਜ਼ਾਂ ਅਸੀਂ ਬੱਚਿਆਂ ਨੂੰ ਦਿੰਨੇ ਆ ਉਹ ਬਿਲਕੁਲ ਹੀ ਬੰਦ ਕਰੋ ਬੱਚਿਆਂ ਨੂੰ ਫੂਟ ਦਾ ਬੱਚਿਆਂ ਨੂੰ ਮੱਥੀ ਬਣਾ ਕੇ ਚੀਜ਼ਾਂ ਦਾ ਬਹੁਤ ਕੁਸ਼ਾ ਜੋ ਅਸੀਂ ਬੱਚਿਆਂ ਨੂੰ ਮੱਥੀ ਬਣਾ ਕੇ ਦੇ ਸਕਦੇ ਆ ਘਰਾਂ ਦੇ ਵਿੱਚ ਬਣਾ ਕੇ ਦੇ ਸਕਦੇ ਆ ਬਾਹਰ ਨੀਆਂ ਚੀਜ਼ਾਂ ਬਿਲਕੁਲ ਵੀ ਨਹੀਂ ਖਾਣੀਆਂ ਚਾਹੀਦੀਆਂ ਇਹ ਸਾਨੂੰ ਬਹੁਤ ਹੀ ਖਤਰਨਾਕ ਹੈ